ਹਾਂਜੀ, ਆਪਾਂ Thunder Bay ਸੀਗੇ, ਇੱਧਰ ਅਨਮੋਲ ਭਾਈ ਆਇਆ ਹੋਇਆ ਤੇ ਪਿੱਛੇ ਕੁਲਵਿੰਦਰ। ਅਸੀਂ ਮਾੜਾ ਜਿਹਾ ਘੁੰਮ ਰਹੇ ਹਾਂ ਡਾਊਨਟਾਊਨ, ਨਿੱਕਾ ਜਿਹਾ ਡਾਊਨਟਾਊਨ ਹੈ ਬਾਈ ਕਹਿੰਦਾ। ਦਸ ਦੁਕਾਨਾਂ ਸੱਜੇ ਪਾਸੇ ਤੇ ਦਸ ਕਹਿੰਦੇ ਖੱਬੇ ਪਾਸੇ। ਤੁਹਾਨੂੰ ਬਾਈ ਜੀ ਹੋ ਗਿਆ ਇੱਥੇ ਵਾਹਵਾ ਟਾਈਮ ਆ ਨਾ ਹੀ ਰਹਿੰਦੇ ਨੂੰ?
ਹਾਂਜੀ ਬਈ, ਉਰੇ ਕਾਫੀ ਟਾਈਮ ਹੋ ਗਿਆ ਜੀ, ਛੇ ਸਾਲ ਹੋ ਗਏ।
ਠੀਕ ਹੈ, ਠੀਕ ਹੈ। ਤੇ ਤੁਸੀਂ ਤਾਂ ਬਈ ਹਜੇ ਦੋ ਕੁ ਦਿਨ ਹੀ ਹੋਏ ਹਨਾ?
ਮੈਂ ਹਜੇ ਜਸਟ ਮੂਵ ਹੀ ਹੋਇਆ ਬਾਈ।
ਠੀਕ ਹੈ, ਠੀਕ ਹੈ। ਆ ਵਾਟਰ ਫਰੰਟ ਆ ਗਿਆ ਵੀਰੇ।
ਆ ਆ ਹੋਟਲ ਕੁਈਨ ਐਲਿਜ਼ਾਬੈਥ ਰਹਿ ਕੇ ਗਈ ਆ।
ਉਹ ਅੱਛਾ, ਠੀਕ ਹੈ ਜੀ,
ਹਾਂ,
ਇਹ ਪ੍ਰਾਚੀਨ ਹੋਟਲ ਆ ਉਰੇ ਦਾ।
ਠੀਕ ਹੈ ਜੀ। ਆ ਸਟੇਸ਼ਨ ਆ ਗਿਆ ਵੀਰੇ?
ਇਹ ਪਹਿਲਾਂ ਸੀਪੀ ਦਾ ਸ਼ਾਇਦ ਪੁਰਾਣਾ ਸਟੇਸ਼ਨ ਹੁੰਦਾ ਸੀ, ਹੁਣ ਇਹਨਾਂ ਨੇ ਇਹਨੂੰ ਚੇਂਜ ਕਰਕੇ ਸ਼ਾਇਦ ਕਾਫੀ ਸ਼ਾਪ ਬਣਾਤੀ ਅੰਦਰ।
ਠੀਕ ਹੈ। ਉਹ ਵਾਹ।
ਆ ਏਰੀਆ ਸੋਹਣਾ ਹੈ ਉੱਧਰ। ਆ ਬਈ, ਆ ਹੋਟਲ ਦੇਖ ਰਹੇ ਹੋ ਤੁਸੀਂ, ਪ੍ਰਿੰਸ ਆਰਥਰ ਹੋਟਲ? ਇਹ ਥੱਲੇ ਦੋ ਟਨਲਾਂ ਨੇ ਬ్రో, ਬਹੁਤ ਪੁਰਾਣੇ ਟਾਈਮਾਂ ਦੀਆਂ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ।
ਪੁਰਾਣੇ ਟਾਈਮ ਤੇ ਲੋਕ ਵਪਾਰ ਕਰਦੇ ਹੁੰਦੇ ਸੀ ਸ਼ਰਾਬ ਦਾ। ਆ ਜਿਵੇਂ ਉਰੇ ਲੇਕ ਆ ਹਨਾ, ਵੀ ਇੱਥੋਂ ਦੀ ਇੰਪੋਰਟ ਐਕਸਪੋਰਟ ਹੁੰਦੀਆਂ ਸੀਗੀਆਂ ਚੀਜ਼ਾਂ ਚੋਰੀ।
ਹਾਂਜੀ,
ਇੱਕ ਟਨਲ ਹੋਰ ਵੀ ਆ, ਉਹਨਾਂ ਨੇ ਬੰਦ ਕੀਤੀ ਹੋਈ ਹੈ ਦੋਨੋਂ ਟਨਲਾਂ ਉਵੇਂ।
ਠੀਕ ਹੈ, ਠੀਕ ਹੈ, ਠੀਕ ਹੈ।
ਇੱਕ ਕਿਸੇ ਹੋਰ ਹੋਟਲ 'ਚ ਜਾਂਦੀ, ਉਹ ਕਿਸੇ ਨੂੰ ਨਹੀਂ ਪਤਾ ਕਿਹੜੇ ਹੋਟਲ 'ਚ ਜਾਂਦੀ ਹੈ।
ਉਹ ਅੱਛਾ, ਐ ਖੂਫੀਆ ਰਸਤਾ ਬਣਾਇਆ ਹੈ।
ਖੂਫੀਆ ਜਿਹਾ ਰਸਤਾ ਹੈ, ਨਾਲੇ ਹੌਂਟਡ ਵੀ ਹੈ ਉਰੇ। ਕਹਿੰਦੇ ਸੈਕਿੰਡ ਫਲੋਰ ਤੇ ਤਾਂ ਜਾਓ ਹੀ ਨਾ।
ਅੱਛਾ,
ਤੁਸੀਂ ਸਰਚ ਕਰਿਓ ਕਦੀ Prince Arthur hotel Thunder Bay.
ਠੀਕ ਹੈ,
ਤੁਸੀਂ ਬਲੌਗ 'ਚ ਡਿਸਕਲੋਜ਼ ਕਰ ਰਹੇ ਹੋ ਵੀ ਫਰਾਡ ਨਾ ਹੋ ਜਾਏਗਾ।
ਠੀਕ ਹੈ, ਠੀਕ ਹੈ।
ਪਤਾ ਨਹੀਂ ਡਿਸਕਲੋਜ਼ ਹੁਣ ਮੈਨੂੰ ਨਹੀਂ ਪਤਾ, ਮੈਨੂੰ ਵੀ ਕਿਸੇ ਨੇ ਦੱਸਿਆ ਹੀ ਆ ਬ్రో,
ਕੋਈ ਚੱਕਰ ਨਹੀਂ, ਕਹਾਣੀਆਂ ਹੀ ਆ ਬਸ।
ਕਹਾਣੀਆਂ ਹੀ ਨੇ ਬਸ। ਮਤਲਬ ਹੁਣ ਤਾਂ ਚਲੋ ਵਿਊ ਥੋੜਾ ਜਿਹਾ ਘਟ ਗਿਆ ਹਨਾ। ਸਾਹਮਣੇ ਸਲੀਪਿੰਗ ਜਾਇੰਟ, ਸਾਹਮਣੇ ਸਲੀਪਿੰਗ ਜਾਇੰਟ ਦਿਖਦਾ।
ਆ ਧੂਏ ਦਾ ਕਰਕੇ ਹਨਾ ਵੀਰੇ?
ਐ ਦਿਖਦਾ ਉਹ ਬੰਦਾ ਜਿਵੇਂ ਐ ਸੁੱਤਾ ਹੋਵੇ ਕੋਈ।
ਉਹ ਠੀਕ ਹੈ,
ਉਹ ਐਡਾ ਵੱਡਾ ਪਹਾੜ ਆ, ਐ ਲੱਗੂ ਜਿਵੇਂ
Sleeping giant, ਓਕੇ,
ਅੱਛਾ, ਪਹਾੜ ਹੈਗਾ ਉਹ।
ਜਿਵੇਂ ਬੰਦਾ ਸੁੱਤਾ ਹੋਇਆ ਕੋਈ।
ਅੱਛਾ, ਇਹ ਬਾਉਂਡਰੀਜ਼ ਕਾਹਦੀਆਂ ਆ ਰਹੀਆਂ ਬੱਬੂ ਇੱਥੇ?
ਠੀਕ।
ਇਹ ਸ਼ਿਪਿੰਗ ਲਈ ਹੈ ਬ్రో, ਜਿਵੇਂ ਵੀ ਹਾਂ ਉਰੇ ਜ਼ਿਆਦਾ ਇੱਕ ਤਾਂ ਪਾਣੀ ਨਾ ਆਵੇ ਹਨਾ ਸਿਟੀ 'ਚ, ਮੇਰੇ ਹਿਸਾਬ ਨਾਲ ਜਿੱਥੇ ਤੱਕ ਮੇਰੀ ਨੌਲੇਜ ਆ, ਤੇ ਸੈਕੰਡ ਮੈਨੂੰ ਲੱਗਦਾ ਸ਼ਾਇਦ ਸ਼ਿਪਸ ਐਂਟਰੀ ਐਗਜ਼ਿਟ ਪੋਰਟ ਨੇ।
ਓਕੇ, ਕੋਈ ਪੁਲ ਤਾਂ ਨਹੀਂ ਹੈਗਾ ਵਿਚਾਲੇ? ਓਕੇ, ਠੀਕ ਠੀਕ। ਇਹ ਯੂ ਐਸ ਨਾਲ ਲੱਗਦਾ ਹੋਣਾ ਇੱਥੇ ਵੀ।
ਸਟੇਟਸ ਹਾਂ, ਉਧਰ ਰਾਈਟ ਸਾਈਡ ਤੇ ਸਟੇਟਸ ਵੀ ਉਰੋਂ ਪੰਜਾਹ ਕਿਲੋਮੀਟਰ ਦੂਰ ਹੀ ਹੈ। ਆਹ ਡੱਬੇ ਮੈਂ ਰਾਤ ਖੜੇ ਕੀਤੇ ਯਾਰ।
ਆ ਵਾਹ ਜੀ ਵਾਹ ਬਾਈ, ਕੰਮ ਕਰਦੇ ਹਨਾ ਬਈ ਇੱਥੇ ਤੁਸੀਂ।
ਹਾਂਜੀ ਬਈ,
ਸਿਰਾ ਸਿਰਾ ਬਾਈ, ਸਿਰਾ ਬਾਈ। ਕਿੰਨਾ ਪ੍ਰਾਊਡ ਫੀਲ ਹੁੰਦਾ ਨਾ, ਕਿੰਨਾ ਮਾਣ ਮਹਿਸੂਸ ਹੁੰਦਾ ਵੀ ਜਦੋਂ ਤੁਸੀਂ ਐ ਕਹਿੰਦੇ ਵੀ ਆਹ ਕੰਮ ਮੈਂ ਕੀਤਾ ਹਨਾ।
ਵਧੀਆ। ਇਹ ਤਾਂ ਹੈ ਬਈ, ਮੈਂ ਤਾਂ ਆਪ ਕਹਿੰਦਾ ਹਰੇਕ ਆਪਣੇ ਬੰਦੇ ਨੂੰ ਵਧੀਆ ਜੌਬ ਤੇ ਹੋਣਾ ਚਾਹੀਦਾ ਆ, ਵਧੀਆ ਜੌਬ ਤੇ ਉੱਠਣਾ ਚਾਹੀਦਾ, ਆਪਣੇ ਘਰਦਿਆਂ ਨੂੰ ਵਧੀਆ ਕਰੋ ਸਾਰੇ।
ਸਹੀ ਗੱਲ ਆ, ਸਹੀ ਸਹੀ ਗੱਲ ਆ।
ਅੱਛਾ ਬਈ।
ਡਰਾਈਵਾਲ ਇੰਸਟਾਲੇਸ਼ਨ ਜਿਹੜਾ ਆਪਾਂ ਬੋਰਡ ਲੱਗਦਾ ਹਨਾ, ਉਹ ਲਾਉਂਦੇ ਰਹੇ ਅਸੀਂ।
ਹਾਂ ਹਾਂ
ਤੇ ਉਦੋਂ ਜਦੋਂ ਵੀ ਘਰਾਂ ਕੋਲ ਦੀ ਲੰਘਦੇ ਤਾਂ ਉਹ ਐਂ ਕਹਿੰਦੇ ਕਿ ਆਹ ਘਰ ਅਸੀਂ ਕੀਤੇ, ਆਹ ਘਰ ਅਸੀਂ ਕੀਤੇ।
ਹਾਂ, ਆ ਘਰ ਅਸੀਂ ਕੀਤਾ।
ਉਦੋਂ ਐਂ ਬਹੁਤ ਮਹਿਸੂਸ ਹੁੰਦਾ ਹਨਾ।
ਹਾਂ,
ਜਿਵੇਂ ਹੁਣ ਮੈਂ ਪੀ ਆਈ ਸੀਗਾ, ਉੱਥੇ ਅਸੀਂ ਫਰੇਮਿੰਗ ਵੀ ਕਰਦੇ ਰਹੇ ਹਾਂ, ਤੇ ਉੱਥੇ ਜਦੋਂ ਕੋਲ ਦੀ ਲੰਘਦੇ ਆ ਤਾਂ ਐਂ ਜੇ ਮਾਣ ਮਹਿਸੂਸ ਹੁੰਦਾ ਵੀ ਆਹ ਘਰ
ਅੱਛਾ।
ਵੀ ਆਪਾਂ ਕੀਤਾ
ਆਪਾਂ ਬਣਾਇਆ, ਆਹ ਘਰ
ਇਹ
ਵੀ ਆਪਾਂ ਕੀਤਾ।
ਆਪਾਂ ਕੀਤਾ। ਉਹ ਇੱਕੋ ਮਾਲ ਹੈ ਜਿਹੜਾ ਉਹ ਸਾਹਮਣੇ ਆ?
ਆ ਇੱਕੋ ਹੀ ਮਾਲ ਹੈ ਜੀ, ਇਕਲੌਤਾ Thunder Bay ਦਾ। ਰੱਬ ਕਰੇ ਹੋਰ ਆਵੇ ਕੁਝ ਇੱਥੇ ਅੱਗੇ ਆਉਣ ਵਾਲੇ ਟਾਈਮ 'ਚ, ਪਰ ਮੈਨੂੰ ਲੱਗਦਾ ਨਹੀਂ ਇਹ ਕੁਛ ਆਣਾ।
ਠੀਕ ਹੈ। ਹਾਂ, ਥੋੜਾ ਜਿਹਾ ਛੋਟਾ ਹੈ ਨਾ ਬਈ ਸ਼ਹਿਰ।
ਥੋੜਾ ਜਿਹਾ ਛੋਟਾ ਸ਼ਹਿਰ।
ਹਾਂਜੀ ਪਰ ਅੱਗੇ ਦਸ ਵੀਹ ਸਾਲਾਂ ਨੂੰ ਐ ਨਹੀਂ ਪਤਾ ਵੱਧ ਜੇ।
ਵੱਧ ਜਾਵੇ। ਹੁਣ ਜਿੱਧਰ ਲੋਕ ਤਾਂ ਕੰਸਟਰਕਸ਼ਨ ਤਾਂ ਬਹੁਤ ਹੋ ਰਹੀ ਹੈ ਸ਼ਹਿਰ ਹੋ ਰਹੀ ਹੈ, ਕੰਸਟਰਕਸ਼ਨ ਬਹੁਤ ਹੋ ਰਹੀ, ਡਿਵੈਲਪਮੈਂਟ ਚੱਲ ਰਹੀ ਹੈ।
ਹਾਂਜੀ, ਬਹੁਤ ਹਨਾ, ਮੈਂ ਵੀ ਰਾਹ 'ਚ ਆਉਂਦੇ ਨਹੀਂ ਦੇਖਿਆ ਸੀ, ਬਹੁਤ ਹੋਇਆ। ਹਾਂਜੀ,
ਹੋਪਸ ਉਹਦੇ ਕਰਕੇ ਕੰਪਨੀ ਜ਼ਿਆਦਾ ਇਨਵੈਸਟ ਕਰਨ ਹੋਵੇ ਤਾਂ ਵਧੀਆ ਹੀ ਹੈ।
ਸਹੀ ਗੱਲ ਹੈ। ਉਹ ਪਹਾੜ ਤੇ ਜਾਣਾ ਹਨਾ ਬਈ ਆਪਾਂ, ਉਹ ਪਹਾੜ ਤੇ।
ਤੇ ਉੱਥੇ ਟਰੈਕਿੰਗ ਵੀ ਆਪਾਂ ਉਦੋਂ ਵੀ ਉੱਤੇ ਜਾ ਸਕਦੇ ਹਾਂ, ਜਮਾ ਟੌਪ ਤੇ ਵੀ ਜਾ ਸਕਦੇ
ਅੱਛਾ, ਉਹ ਠੀਕ ਹੈ। ਪਹੁੰਚ ਗਏ ਜੀ ਆਪਾਂ ਮਾਊਂਟ ਮਕੇ ਸੀਨਿਕ ਲੁੱਕਆਊਟ। ਧੰਨਵਾਦ ਬਾਈ ਜੀ ਇੱਥੇ ਲਿਆਉਣ ਲਈ।
ਹਾਂ। ਬਸ ਛਾਲ ਨਾ ਮਾਰਿਓ ਥੱਲੇ।
ਠੀਕ ਆ ਬਾਈ ਜੀ। ਪਰ ਹੁਣ ਧੂਏ ਜੇ ਕਰਕੇ ਉਹ ਹੋਇਆ ਪਿਆ ਹਨਾ ਬਈ ਕੰਮ ਜਿਹਾ ਖਰਾਬ।
ਹਾਂ, ਸਮੋਕ ਕਰਕੇ ਨਾ ਸਾਰਾ।
ਹਾਂ, ਇਹ ਜਿਹੜਾ ਪਹਾੜ ਹੈ ਜੀ, ਇਹ ਜਿਹੜੇ ਇੱਥੋਂ ਦੇ ਪਹਿਲੇ ਵਸਨੀਕ ਸੀ, ਫਸਟ ਨੇਸ਼ਨ ਕੈਨੇਡਾ ਦੇ, ਇਹ ਉਹਨਾਂ ਦੀ ਧਰਤੀ ਹੈ। ਉਹ ਤਾਂ ਖੈਰ ਸਾਰੀ ਕੈਨੇਡਾ ਉਹਨਾਂ ਦੀ ਧਰਤੀ ਹੈ, ਪਰ ਇਹ ਰੈਜ਼ਰਵੇਸ਼ਨ 'ਚ ਆ ਜਾਂਦਾ, ਰਿਜ਼ਰਵ ਆ ਜਾਂਦਾ ਇਹ। ਜਿਵੇਂ ਇੱਥੇ ਇਹਨਾਂ ਦਾ ਤਿਉਹਾਰ ਹੁੰਦਾ ਕੋਈ ਨਾ ਕੋਈ, ਫਿਰ ਇੱਥੇ ਇਕੱਠੇ ਹੋ ਕੇ ਆਸੇ-ਪਾਸੇ ਕੁਰਸੀਆਂ ਲੱਗੀਆਂ ਹੋਈਆਂ, ਇੱਥੇ ਬਹਿ ਕੇ ਇਹ ਜਸ਼ਨ ਮਨਾਉਂਦੇ ਆ। ਤੇ ਉੱਥੇ ਇਹਨਾਂ ਦੀ ਚਰਚ ਸੀਗੀ ਪਹਿਲੀ, ਉੱਥੇ ਵੀ ਜਾ ਕੇ ਦੇਖਦੇ ਹਾਂ ਆਪਾਂ। ਜਿਹੜਾ ਇੱਥੇ ਪਹਿਲਾ ਫਾਦਰ ਸੀ, ਉਹਦੀ ਯਾਦ 'ਚ ਬਣਾਈ ਹੋਈ ਹੈ, Sacred Heart Chapel, Thunder Mountain. ਤੇ ਆਹ ਝੰਡੇ ਆ ਗਏ, ਆਹ ਫਸਟ ਨੇਸ਼ਨ ਦਾ ਝੰਡਾ, ਉਹ ਕੈਨੇਡਾ ਦਾ, ਉਹ ਅਮਰੀਕਾ ਦਾ।
ਇਹ ਨੇੜੇ ਹੀ ਸੀਗਾ ਰੈੱਡ ਰਿਵਰ ਦੇ ਨਾ, ਤਾਂ ਮੈਨੂੰ ਐ ਸੀ ਮੈਂ ਕੁਛ ਭੁੱਲ ਰਿਹਾ, ਪਰ ਮੈਨੂੰ ਐ ਸੀ ਮੈਨੂੰ ਦਿਖਾ ਦੇਣਾ ਚਾਹੀਦਾ ਤੁਹਾਨੂੰ ਆ ਇਹ ਰਹਿ ਗਿਆ।
ਠੀਕ ਹੈ, ਠੀਕ ਹੈ। ਹਿਲਕ੍ਰਿਸਟ ਪਾਰਕ।
ਛੋਟਾ ਮਾਊਂਟ ਮੈਕੇ, ਪਰ ਇਹ ਸਿਟੀ ਦੇ ਵਿੱਚ ਵਿੱਚ ਆ।
ਠੀਕ ਆ ਬਾਈ, ਠੀਕ ਹੈ। ਇਹ ਆ ਗਿਆ ਜੀ ਛੋਟਾ ਮਾਊਂਟ ਮਕੇ, ਜਿਵੇਂ ਬਾਈ ਨੇ ਦੱਸਿਆ ਅਨਮੋਲ ਨੇ, ਇੱਥੋਂ ਸ਼ਹਿਰ ਦੀਂਦਾ। ਓਕੇ ਵੀਰੇ, ਧੰਨਵਾਦ ਪੁਨੀਤ ਬਾਈ ਇੱਥੇ ਲਿਆਉਣ ਲਈ।
ਮਿਹਰਬਾਨੀ ਬਾਈ।
ਇੱਥੋਂ ਦਾ ਸੋਹਣਾ ਕੈਫੇ ਬਹੁਤ ਵਧੀਆ ਸੀਗਾ।
Thunder Bay ਆਏ, ਮਿਹਰਬਾਨੀ।
ਧੰਨਵਾਦ ਵੀਰੇ, ਧੰਨਵਾਦ ਬਹੁਤ ਬਹੁਤ ਜ਼ਿਆਦਾ। ਧੰਨਵਾਦ ਸੁੱਖੀ ਬਾਈ।
ਕੋਈ ਬਾਤ ਨਹੀਂ।
ਭਾਜੀ ਯਾਰ, ਤੁਹਾਡਾ ਧੰਨਵਾਦ, ਤੁਸੀਂ ਮਿਲੇ, ਟਾਈਮ ਦਿੱਤਾ ਸਾਨੂੰ।
ਨਹੀਂ ਨਹੀਂ ਬਾਈ ਜੀ, ਤੁਸੀਂ ਮੈਨੂੰ ਖਾਸ ਮਿਲਣ ਆਏ, ਧੰਨਵਾਦ ਤੁਹਾਡਾ, ਸ਼ੁਕਰੀਆ, ਧੰਨਵਾਦ ਬਾਈ, ਧੰਨਵਾਦ,
ਸਿਰਾ ਕੰਟੈਂਟ ਆ, ਕਮੈਂਟ ਸ਼ੇਅਰ।
ਫੋਲੋ ਕਰੋ, ਸਬਸਕ੍ਰਾਈਬ ਕਰੋ ਭਾਜੀ ਨੂੰ ਯਾਰ।
ਧੰਨਵਾਦ ਵੀਰੇ,
ਭਾਜੀ ਪਹਿਲੀ ਵਾਰੀ ਕਰ ਰਿਹਾ ਕੋਈ ਬੰਦਾ ਟੂਰ ਪੰਜਾਬੀ ਆਪਣਾ ਬੰਦਾ Canada the.
thank you ਵੀਰੇ, thank you, thank You, ਧੰਨਵਾਦ ਬਾਈ ਯਾਰ, ਧੰਨਵਾਦ।
ਭਾਈ ਨੂੰ ਮੁਬਾਰਕਾਂ ਬਹੁਤ ਬਹੁਤ ਨਾਲੇ।
ਮਿਲਦੇ ਆ ਫਿਰ ਕਿਤੇ। ਹਾਂਜੀ ਬਾਈ, ਸ਼ੁਕਰੀਆ ਬਾਈ, ਰੱਬ ਰਾਖਾ। ਹਾਂਜੀ।